ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਤੁਰ ਰਹੇ ਹਾਂ ਆਪਾਂ ਰੋਮ ਸ਼ਹਿਰ ਨੂੰ। ਰੋਮ ਸ਼ਹਿਰ ਇਟਲੀ ਦਾ ਇੱਕ ਖਾਸ ਸ਼ਹਿਰ ਆ, ਪੁਰਾਤਨ ਰੋਮਨ ਹੋਏ ਆ ਇੱਥੋਂ ਦੇ ਲੜਾਕੇ ਬਹੁਤ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੇ ਦੀਆਂ ਪੁਰਾਤਨ ਚੀਜ਼ਾਂ। ਤੇ ਆਪਾਂ ਇਸ ਟਾਈਮ ਹੈਗੇ ਆ Hungary, Europe union Hungary ਆ ਜਿਹੜਾ, ਉੱਥੇ ਦੇ ਏਅਰਪੋਰਟ ਤੇ। ਤੇ ਆ ਤੁਸੀਂ ਦੇਖ ਰਹੇ ਹੋ ਫ੍ਰੀ ਡਿਊਟੀ ਵਗੈਰਾ ਲੱਗੀ ਹੋਈ ਆ, ਫ੍ਰੀ ਜਿਹੜੀ ਜਿਨ੍ਹਾਂ ਤੇ ਟੈਕਸ ਨਹੀਂ ਹੁੰਦਾ ਉਹ ਦਾਰੂ ਲੱਗੀ ਹੋਈ ਆ ਤਰ੍ਹਾਂ ਤਰ੍ਹਾਂ ਦੀ, ਤੇ ਹੋਰ ਬਹੁਤ ਸਾਰੀਆਂ ਇੱਥੇ ਪ੍ਰੋਡਕਟ ਹੁੰਦੇ ਆ। ਤੇ ਆਪਾਂ ਸਾਰੇ ਇੰਡੀਆ ਦੇ ਵਿੱਚ ਵੀ ਜਿਹੜੇ ਫਲਾਈ ਕਰਦੇ ਆ ਜਾਂ ਜਹਾਜ਼ ਚੜ੍ਹਦੇ ਆ, ਉਹ ਆਪਾਂ ਦੇਖਦੇ ਰਹਿੰਦੇ ਆ। ਤੇ ਇੱਧਰ ਤੁਸੀਂ ਦੇਖੋ ਵੀ ਚੋਕਲੇਟਾਂ ਅੰਤਾਂ ਦੀਆਂ, ਦਾਰੂ ਅੰਤਾਂ ਦੀ ਜਿਹੜੀ ਵੱਡੀ ਤੋਂ ਵੱਡੀ ਵਧੀਆ ਤੋਂ ਵਧੀਆ ਵੈਰਾਈਟੀ ਹੁੰਦੀ ਆ। ਤੇ ਆਪਾਂ ਏਅਰਪੋਰਟ ਤੇ ਸੀਗਾ ਤੇ ਆਪਾਂ ਮਸਤੀ ਕਰਦੇ ਤੇ ਇੱਥੇ ਦੇਖਦੇ ਦੇਖਦੇ ਆਪਾਂ ਅੱਗੇ ਨੂੰ ਤੁਰ ਪਏ ਆ। ਤੇ ਹੋਰ ਸਾਰਾ ਸਫ਼ਰ ਤੁਹਾਨੂੰ ਰੋਮ ਦਾ ਦਿਖਾਵਾਂਗੇ ਜੇ ਤੁਸੀਂ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੇ ਯੂਰਪ ਦੇ ਬਹੁਤ ਸਾਰੇ ਇਲਾਕੇ ਆ ਜਿਹੜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸਫ਼ਰ ਜ਼ਰੂਰ ਸਾਂਝਾ ਕਰਿਆ ਕਰੋ ਤੇ ਨਾਲੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਹ ਦੇਖੋ ਆਪਾਂ ਮਾੜੀ ਮੋਟੀ ਸ਼ਕਲ ਆਪਦੀ ਦਿਖਾਉਂਦੇ ਦਿਖਾਉਂਦੇ ਦਿਖਾਈ ਆ ਵਾਈਨ, ਤੇ ਇਧਰਲੇ ਪਾਸੇ ਚਿਕਨ, ਤੇ ਆਹ ਪਏ ਆ ਡੱਬੇ, ਤੇ ਇਹਨਾਂ ਦੇ ਵਿੱਚ ਵੀ ਚਾਕਲੇਟ ਵਗੈਰਾ ਹੈਗੀ ਆ, ਤੇ ਆ ਸੌਸ ਵਗੈਰਾ ਪਈ ਆ। ਤੇ ਇੱਧਰ ਨੂੰ ਆਪਾਂ ਫੇਰ ਚਾਲੇ ਪਾਤੇ ਆ ਜੀ। ਤੇ ਇੱਧਰਲੀ ਸਾਈਡ ਤੁਸੀਂ ਦੇਖ ਰਹੇ ਹੋ ਫੇਰ ਚਾਕਲੇਟਾਂ ਆ ਗਈਆਂ, ਤੇ ਇੱਧਰ ਨੂੰ ਫੇਰ ਪਾਣੀ ਆ ਗਿਆ, ਤੇ ਇੱਧਰ ਬੁੜੀਆਂ ਦਾ ਸਮਾਨ ਆ ਜਾਣਾ ਤੇ ਮੇਕਅਪ ਕਹਿੰਦੇ ਆ। ਆਹ ਲਓ ਜੀ, ਆਪਣੇ ਬੰਦਿਆਂ ਦੇ ਮੂੰਹ 'ਚ ਪਾਣੀ ਆ ਗਿਆ ਹੋਣਾ, ਦਾਰੂ ਅੰਤਾਂ ਦੀ ਪਈ ਆ ਜੀ। ਆਹ ਲਓ ਜੀ, ਇੱਧਰਲੀ ਸਾਈਡ ਆਪਾਂ ਆ ਗਏ ਆ। ਦੋਸਤੋ ਆਪਾਂ ਫਿਰ ਇੱਧਰ ਨੂੰ ਚਾਲੇ ਪਾਤੇ ਤੇ ਇੱਧਰ ਤੁਸੀਂ ਦੇਖ ਰਹੇ ਹੋ ਪੋਰਸ਼ ਕੰਪਨੀ ਦੀ ਗੱਡੀ, ਇਹ ਹੈ ਨੌ ਸੌ ਗਿਆਰਾਂ ਮਾਡਲ ਤੇ ਨੌ ਸੌ ਗਿਆਰਾਂ ਐਸ ਇਹ ਮਾਡਲ ਤੋਂ ਬਣਦਾ, ਤੇ ਇਹਦੇ ਉੱਪਰ ਜਿਹੜੀ ਕਵਰ ਕੀਤੀ ਹੋਈ ਆ, ਟੌਪ ਦੇ ਮਾਡਲ ਅੱਜ ਕੱਲ੍ਹ ਇਹ ਪੋਰਸ਼ ਕੰਪਨੀ ਦੇ। ਇਹਦੀ ਛੱਤ ਵੀ ਮਿੱਤਰੋ ਲੈ ਜਾਂਦੀ ਆ ਉੱਤੋਂ ਜਿਹੜੀ ਬਲੈਕ ਜੀ ਤੁਸੀਂ ਦੇਖ ਰਹੇ ਹੋ, ਤੇ ਪਿੱਛੇ ਆ ਕੇ ਡਿੱਗੀ ਦੇ ਵਿੱਚ ਬੰਦ ਹੋ ਜਾਂਦੀ ਆ। ਤੇ ਨੌ ਸੌ ਗਿਆਰਾਂ ਐਸ ਮਾਡਲ ਆ ਜਿਹੜਾ ਟੌਪ ਕਲਾਸ ਮਾਡਲ ਆ, ਇਹ ਸਪੋਰਟਸ ਕਾਰਾਂ ਨੇ ਬਣਾਉਂਦੀ ਕੰਪਨੀ। ਤੇ ਇਹ ਆਪਾਂ ਦੇਖ ਕੇ ਫੋਟੋਆਂ ਫੋਟੋਆਂ ਵੀ ਕਰਵਾਈਆਂ ਤੇ ਅੱਗੇ ਆਪਾਂ ਚਾਲੇ ਪਾਤੇ। ਤੇ ਆ ਤੁਸੀਂ ਦੇਖ ਰਹੇ ਹੋ ਇਹਦੇ ਮਿਸ਼ਲਨ ਦੇ ਟਾਇਰ ਲੱਗੇ ਹੋਏ ਆ ਤੇ ਬਹੁਤ ਹਾਈਟੈਕ ਗੱਡੀ ਆ। ਤੇ ਇਹਦੇ ਸਟੀਅਰਿੰਗ ਵਗੈਰਾ, ਇਹਦਾ ਜਿਹੜਾ ਟਰਾਂਸਮਿਸ਼ਨ ਆ, ਗੇਅਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਮੈਨੂਅਲ ਨਹੀਂ ਗਾ। ਟੈਕਨੀਕਲੀ ਇਹਨੂੰ ਜਿਵੇਂ ਐਨ ਤੇ ਇਹਦਾ ਵਿੱਚ ਵਿੱਚ ਜਿਹੜਾ ਆਪਸ਼ਨ ਦਿੱਤੀ ਹੁੰਦੀ ਆ ਵੀ ਇਹ ਨਿਊਟਰਲ ਹੋ ਸਕਦਾ, ਤਿੰਨ ਆਪਸ਼ਨਾਂ ਹੀ ਦਿੱਤੀਆਂ ਹੁੰਦੀਆਂ। ਤੇ ਪਹਿਲਾਂ ਆਉਂਦੇ ਹੁੰਦੇ ਸੀ ਮੈਨ ਮੈਨੂਅਲ ਜਿਹਦੇ 'ਚ ਪੰਜ ਗੇਅਰ ਹੁੰਦੇ ਸੀ, ਛੇ ਹੁੰਦੇ ਸੀ। ਇਹਦੇ ਵਿੱਚ ਕਹਿ ਦਈਏ ਮੈਨੂਅਲ ਟਰਾਂਸਮਿਸ਼ਨ ਨਹੀਂ ਦਿੱਤਾ ਹੋਇਆ, ਇਹਦੇ 'ਚ ਟੈਕਨੀਕਲੀ ਇਲੈਕਟ੍ਰੀਕਲੀ ਟਰਾਂਸਮਿਸ਼ਨ ਦਿੱਤਾ ਹੋਇਆ, ਮਤਲਬ ਗੇਅਰ। ਤੇ ਇੱਧਰ ਆਪਾਂ ਆ ਗਏ ਆ, ਇੱਧਰ ਮੈਕਡੋਨਲਡ ਹੋਰ ਵਗੈਰਾ ਲੱਗੀਆਂ ਹੋਈਆਂ ਬਹੁਤ ਸਾਰੀਆਂ। ਆਪਾਂ ਆ ਗਏ ਕੇ ਐਫ ਸੀ ਤੇ।
K F C ਤੇ ਤੁਸੀਂ ਦੇਖ ਸਕਦੇ ਹੋ ਆਪਾਂ ਲੈ ਲਏ ਸਨੈਕਸ ਤੇ ਕੋਲਡ ਡਰਿੰਕ ਕੋਲਡ ਡਰਿੰਕ ਲੈ ਲਏ ਤੇ ਆਪਾਂ ਇੱਧਰ ਨੂੰ ਤੁਰ ਰਹੇ ਹਾਂ। ਤੇ ਆ ਸਾਰੇ ਪਾਸੇ ਲੋਕ ਬੈਠੇ ਆ ਤੇ ਆ ਤੁਸੀਂ ਦੇਖ ਰਹੇ ਹੋ ਲੋਕ ਇੱਥੇ ਹਨਾ ਆਪਣਾ ਟਾਈਮ ਸਪੈਂਡ ਕਰਦੇ ਆ। ਸਾਹਮਣੇ ਏਅਰਪੋਰਟ ਆ, ਬਹੁਤ ਹੀ ਸੋਹਣਾ ਦਿਖਾਈ ਦੇ ਰਿਹਾ ਉੱਪਰੋਂ। ਤੇ ਇਹ ਸਾਹਮਣੇ ਗੱਡੀ ਉਹੀ ਜਿਹੜੀ ਆਪਾਂ ਦੇਖੀ ਸੀ ਪੁਰਸ਼ ਦੀ, ਤੇ ਇਧਰਲੀ ਸਾਈਡ ਜਿੱਧਰ ਜਾਣ ਦੀ ਜਗ੍ਹਾ। ਆਪਾਂ ਵੀ ਫੋਟੋਆਂ ਵਗੈਰਾ ਇੱਥੇ ਖੜ੍ਹ ਕੇ ਕਰਾਈਆਂ ਤੇ ਅੱਗੇ ਆਪਾਂ ਬਹੁਤ ਸਾਰੀਆਂ ਜਾਣਕਾਰੀਆਂ ਲੈਂਦੇ ਹੋਏ। ਤੇ ਆਹ ਤੁਸੀਂ ਦੇਖ ਰਹੇ ਹੋ K F C ਦੇ ਵਿੱਚ ਇੱਕ ਨਵਾਂ ਸਿਸਟਮ ਆ, ਸ਼ਾਇਦ ਆਪਣੇ ਇੰਡੀਆ ਦੇ ਵਿੱਚ ਆ ਗਿਆ ਹੋਵੇ। ਤੇ ਇੱਥੇ ਕੀ ਹੈ, ਇੱਕ ਬੋਰਡ ਜਿਹਾ ਦਿੱਤਾ ਹੋਇਆ, ਇੱਥੇ ਪੈਸੇ ਭਰੋ, ਆਪਦਾ ਜਿਹੜਾ ਸਿਲੈਕਟ ਕਰੋ ਤੇ ਉਸ ਤੋਂ ਬਾਅਦ ਆਪਦਾ K F C ਦਾ ਆਰਡਰ ਬੁੱਕ ਕਰ ਦਿਓ। ਤੁਹਾਡਾ ਆਰਡਰ ਵੀਹਾਂ ਪੰਦਰਾਂ ਮਿੰਟਾਂ ਦੇ, ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਰੈਡੀ। ਆਹ ਦੇਖੋ ਵੀ ਇਹ ਦੁਕਾਨ ਦੇ ਉੱਤੇ ਇੱਕ ਲੱਗਿਆ ਹੋਇਆ ਸੀ ਮੁੱਛਾਂ ਨੂੰ ਵੱਟ ਦਿੰਦਾ ਇੱਕ ਬਾਬਾ, ਤੇ ਮੈਂ ਇਹਦੀ ਵੀਡੀਓ ਬਣਾਈ। ਤੇ ਅੱਗੇ ਆਪਾਂ ਤੁਰ ਪਏ ਹਾਂ, ਇਸ ਬਾਬੇ ਨਾਲ ਫੋਟੋ ਵਗੈਰਾ ਕਰਵਾਈ। ਤੇ ਅੱਗੇ ਆਪਾਂ ਇੱਕ ਹੋਰ ਭਾਲੂ ਜਿਹਾ ਦੇਖਿਆ ਤੇ ਉਹ ਇੱਧਰਲੀ ਸਾਈਡ ਨੂੰ ਸੀਗਾ। ਆਹ ਦੇਖੋ ਵੀ ਜਿਹੜੇ ਜੰਗਲਾਂ ਦੇ ਵਿੱਚ ਲੋਕ ਰਹਿੰਦੇ ਆ ਉਹ ਇਸ ਤਰ੍ਹਾਂ ਦੇ ਦਿਖਾਈ ਦਿੰਦੇ ਸੀ ਪੁਰਾਤਨ ਦੇ ਵਿੱਚ। ਤੇ ਆਹ ਤੰਗਲੀ ਜਿਹੀ ਚੱਕੀ ਆ ਤੇ ਕਿਆ ਬਾਤਾਂ ਨੇ, ਇਸ ਨੂੰ ਦੇਖ ਕੇ ਆਪਾਂ ਸਵਾਦ ਜਿਹਾ ਲਿਆ ਤੇ ਫੋਟੋ ਫੋਟੋ ਕਰਵਾਈ। ਤੇ ਇੱਧਰ ਨੂੰ ਆਪਾਂ ਦੂਜੀ ਸਾਈਡ ਨੂੰ ਸਾਰੇ ਏਅਰਪੋਰਟ ਨੂੰ ਘੁੰਮਿਆ, ਲੋਕ ਬੈਠੇ ਸੀ ਤੇ ਏਅਰਪੋਰਟ ਨੂੰ ਦੇਖ ਕੇ ਤੇ ਆਪਾਂ ਆਪਦੀ ਫਲਾਈਟ ਵੱਲ ਨੂੰ ਵੱਧ ਗਏ। ਤੇ ਆਪਣੀ ਫਲਾਈਟ ਦਾ ਨੰਬਰ ਆ ਗਿਆ ਤੇ ਆਪਾਂ ਇੱਧਰਲੀ ਸਾਈਡ ਨੂੰ ਆ ਗਏ। ਤੇ ਇੱਧਰ ਆਪਣੇ ਬੱਸਾਂ 'ਚ ਆਪਾਂ ਨੂੰ ਬਿਠਾ ਲਿਆ ਗਿਆ ਹੈਗਾ। ਤੇ ਬਹੁਤ ਸਾਰੇ ਬੰਦੇ ਹੋਣ ਕਰਕੇ ਦੋ ਬੱਸਾਂ ਆਈਆਂ ਦੋਸਤੋ, ਦੋ ਸੀਗੀਆਂ ਫਿਰ ਬੱਸਾਂ, ਦੋ ਬੱਸਾਂ ਦੇ ਵਿੱਚ ਸਾਰੇ ਯਾਤਰੀ ਆ ਗਏ ਤੇ ਆ ਕੇ ਤੇ ਉਹ ਤੋਂ ਬਾਅਦ ਵਿੱਚ ਵੀ ਕਾਫੀ ਵਿੱਚ ਰਹਿ ਗਏ ਸੀਗੇ। ਇਸ ਬੱਸ ਦੇ ਵਿੱਚ ਐਨ ਸਾਫ਼ ਦਿਖਾਈ ਦਿੰਦਾ ਤੇ ਲੋਕ ਆ ਕੇ ਖੜ੍ਹ ਜਾਂਦੇ ਆ ਤੇ ਆਪਾਂ ਵੀ ਆ ਕੇ ਬੈਠ ਗਏ, ਆਪਾਂ ਆਪਦੀ ਸੀਟ ਮੱਲ ਲਈ। ਇਹ ਉਸ ਤੋਂ ਬਾਅਦ ਮੈਂ ਕਹਿ ਦਈਏ ਬੱਸ ਬਹੁਤ ਭਰ ਗਈ ਸੀ ਫਿਰ ਵੀ, ਤੇ ਫਿਰ ਵੀ ਆਪਾਂ ਆਪਦੀ ਸੀਟ ਮੱਲੀ ਤੇ ਆਪਾਂ ਕਿਸੇ ਨੂੰ ਛੱਡੀ ਨਹੀਂ। ਜਿਵੇਂ ਆਪਾਂ ਰੋਡਵੇਜ 'ਤੇ ਜਾਂ ਆਪਾਂ ਮੋਗੇ ਨੂੰ ਜਾਂਦੇ ਹੁੰਦੇ ਹਾਂ ਕਦੇ ਬੱਸ ਦੇ ਵਿੱਚ ਆਪਾਂ ਕਦੇ ਛੱਡੀ।
ਲੋ ਦੋਸਤੋ, ਆਪਾਂ ਆ ਗਏ ਹਾਂ, ਠੀਕ ਹੈ, ਰਵਾਨਗੀ ਇਟਲੀ ਦੀ ਤੇ ਚੱਲਦੇ ਹਾਂ ਆਪਾਂ।
ਦੋਸਤੋ, ਆਪਾਂ ਨੂੰ ਵੀਡੀਓ ਦਾ ਇੰਨਾ ਕੁ ਚਾਅ ਸੀ ਕਿ ਆਪਾਂ ਮੂਹਰ ਨੂੰ ਤੁਰਨ ਲੱਗ ਗਏ ਤੇ ਮੂਹਰਲੇ ਪਾਸੇ ਸੀ ਬਿਜ਼ਨਸ ਕਲਾਸ। ਤੇ ਜਦੋਂ ਮੂਹਰੇ ਤੁਰੇ ਗਏ ਤੁਰੇ ਗਏ ਤੇ ਮੂਹਰਲੇ ਪਾਸੇ ਜਿਹੜੀ ਮੈਡਮ ਖੜੀ ਸੀ ਉਹ ਕਹਿੰਦੀ ਤੁਹਾਡੀ ਬਿਜ਼ਨਸ ਕਲਾਸ ਆ। ਮੈਂ ਕਿਹਾ ਨਹੀਂ ਜੀ, ਸਾਡੀ ਬਿਜ਼ਨਸ ਕਿੱਥੇ, ਅਸੀਂ ਤਾਂ ਨਾਰਮਲ ਵਾਲੇ ਆ, ਇਕਨੋਮਿਕ ਵਾਲੇ। ਤੇ ਫਿਰ ਬੀਬੀ ਕਹਿੰਦੀ ਵੀ ਤੁਸੀਂ ਪਿੱਛੇ ਮੁੜ ਜਾਓ, ਪਿਛਲੇ ਪਾਸੇ ਦੀ ਗੇਟ ਆ, ਉੱਥੋਂ ਦੀ ਆਓ। ਆਪਾਂ ਨੂੰ ਬਾਹਰਲੇ ਪਾਸੇ ਚਾਅ ਇੰਨਾ ਕੁ ਸੀ, ਮੈਂ ਕਿਹਾ ਵੀ ਵੀਡੀਓ ਬਣਾਈ ਲਈਏ ਫੇਰ ਹੀ ਤਾਂ ਚੜਾਂਗੇ। ਤੇ ਆਪਾਂ ਨੂੰ ਇਸ ਦਾ ਗਿਆਨ ਨਹੀਂ ਸੀ ਕਿ ਮੂਹਰਲੇ ਪਾਸੇ ਦੀ ਬਿਜ਼ਨਸ ਕਲਾਸ ਵਾਲੇ ਬੰਦੇ ਚੜ੍ਹਦੇ ਹੁੰਦੇ ਆ ਤੇ ਆਪਾਂ ਇਕਨੋਮਿਕਸ ਵਾਲੇ ਪਾਸੇ ਦੀ ਜਾਣਾ ਸੀ, ਨਾਰਮਲ ਟਿਕਟ ਸੀ ਆਪਣੀ ਤੇ ਆਪਾਂ ਇਟਲੀ ਨੂੰ ਜਾਣਾ ਸੀ।
ਤੇ ਪਾਸੇ ਟੈਂਕਰ ਖੜਾ ਹੋਇਆ ਤੇਲ ਵਾਲਾ, ਤੇ ਆਪਾਂ ਇਹਨੂੰ ਵੀ ਦਿਖਾਉਣ ਲੱਗ ਗਏ ਤੇ ਆਪਾਂ ਇੱਥੋਂ ਫੇਰ ਵਾਪਸ ਕਰ ਲਏ ਕਿ ਇੱਧਰਲੇ ਪਾਸੇ ਦਾ ਬਿਜ਼ਨਸ ਕਲਾਸ ਵਾਲੇ, ਆਪਾਂ ਪਿਛਲੇ ਪਾਸੇ ਦੀ ਜਾਣਾ ਹੋਊਗਾ। ਅੰਦਾਜ਼ਾ ਜਿਹਾ ਲਾ ਕੇ ਆ ਜਿਹੜੀ ਬੈਲਟ ਜੀ ਲੱਗੀ ਆ, ਇਹਨੂੰ ਦੇਖਦੇ ਦੇਖਦੇ ਮੂਹਰਲੇ ਪਾਸੇ ਜਿੰਨੀ ਸੰਗਤ ਦੇਖੀ, ਮੈਂ ਕਿਹਾ ਵੀ ਇੱਥੇ ਤਾਂ ਬਾਹਲੇ ਖੜੇ ਆ। ਤੇ ਆਪਾਂ ਕੀ ਕਰਦੇ ਕਰਾਉਂਦੇ ਹੌਲੀ ਹੌਲੀ ਵਿੱਚ ਦੀ ਸੰਨ ਪਾਉਂਦੇ ਹੋਏ ਆਪਾਂ ਆਪਦੀ ਜਾ ਕੇ ਹੌਲੀ ਹੌਲੀ ਪਾਸੇ ਦੀ ਜਾ ਕੇ ਕ੍ਰੋਸ ਹੋ ਕੇ ਸਾਰਿਆਂ ਤੋਂ ਆਪਾਂ ਆਪਦੀ ਵੀਡੀਓ ਬਣਾਉਂਦੇ ਬਣਾਉਂਦੇ ਬਹਾਨੇ ਨਾ। ਦੋਸਤੋ, ਜਿਹੜੇ ਲੰਮੇ ਸਮੇਂ ਬਾਅਦ ਬੈਠਦੇ ਨੇ, ਉਹ ਹਮੇਸ਼ਾ ਉਹਨਾਂ ਦੀ ਖਿੱਚ ਹੁੰਦੀ ਆ ਵੀ ਆਪਾਂ ਸੀਸੇ ਵਾਲੀ ਸਾਈਡ ਬੈਠ ਕੇ ਫੋਟੋ ਵੀਡੀਓ ਕਰੀਏ, ਤੇ ਆਪਾਂ ਵੀ ਉਸੇ ਤਰ੍ਹਾਂ ਹੀ ਆਨੰਦਮਈ ਹੋ ਗਈ ਗੱਲਬਾਤ, ਕਿਉਂਕਿ ਨਾਲ ਦੀ ਸ਼ੀਟ ਖਾਲੀ ਸੀ, ਆਪਣਾ ਆਪਣੀ ਸ਼ੀਟ ਸੀਸੇ ਦੇ ਨਾਲ ਸੀ। ਤੇ ਮੈਂ ਕਿ ਆਪਣੇ ਪੰਜਾਬੀਆਂ ਨੂੰ ਚਾਅ ਹੁੰਦਾ ਵੀ ਆਪਾਂ ਜਹਾਜ਼ ਦੇ ਦੂਜੀ ਸਾਈਡ ਬੈਠੀਏ ਤੇ ਇੱਧਰ ਆਪਾਂ ਫੋਟੋਆਂ ਵਗੈਰਾ ਤੇ ਜਾਂ ਵੀਡੀਓ ਵਗੈਰਾ ਬਣਾਈਏ। ਤੇ ਆਪਾਂ ਨੂੰ ਬੜਾ ਚਾਅ ਸੀਗਾ ਵੀ ਆਪਾਂ ਕਹਿ ਦਈਏ ਵਾਹਵਾ ਲੰਮੇ ਟਾਈਮ ਬਾਅਦ ਫੇਰ ਜਹਾਜ਼ ਦੇ ਵਿੱਚ ਬੈਠੇ ਸੀ ਸਾਲ ਬਾਅਦ, ਕਿ ਅੱਜ ਟੂਰਮ ਦਾ ਟੂਰ ਆ ਜਿਹੜਾ ਉਹ ਰੋਮ ਦਾ ਗਾ, ਤੇ ਆਪਾਂ ਰੋਮ ਸ਼ਹਿਰ ਦੇ ਜਿਹੜੇ ਏਅਰਪੋਰਟ ਨੂੰ ਵੀ ਦਿਖਾਈਏ, ਤੇ ਇਸ ਕਰਕੇ ਇੱਧਰਲੀ ਸਾਈਡ ਬੈਠੇ। ਤੇ ਆਹ ਦੇਖੋ ਵੀ ਨਾਲ ਦੀ ਨਾਲ ਇੱਕ ਜਿਹੜਾ ਜਹਾਜ਼ ਖੜਾ ਸੀ, ਉਹਦੇ ਵਿੱਚ ਟੈਚੀ ਵਗੈਰਾ ਰੱਖੀ ਜਾ ਰਹੇ ਸੀ ਬਹੁਤ ਵਧੀਆ ਤਰੀਕੇ ਨਾਲ। ਬਹੁਤ ਸਾਰੀਆਂ ਵੀਡੀਓ ਆਉਣ ਆਈਆਂ ਸੀਗੀਆਂ ਕਿ ਟੈਚੀ ਬਹੁਤ ਗਲਤ ਤਰੀਕੇ ਨਾਲ ਰੱਖਦੇ ਆ, ਪਰ ਆਹ ਦੇਖ ਕੇ ਤਾਂ ਆਨੰਦ ਆ ਗਿਆ ਵੀ ਬਹੁਤ ਵਧੀਆ ਤਰੀਕੇ ਨਾਲ ਹੌਲੀ ਹੌਲੀ ਟੈਚੀ ਵਗੈਰਾ ਰੱਖਦੇ ਆ। ਤੇ ਆਪਾਂ ਫਿਰ ਆਪਦੀਆਂ ਤਿਆਰੀਆਂ ਕੱਸ ਲਈਆਂ ਤੇ ਆਪਾਂ ਪੇਟੀ ਜਿਹੜੀ ਹੁੰਦੀ ਆ, ਆਪਾਂ ਕਹਿ ਦਈਏ ਵੀ ਬੈਲਟ ਬੰਨ੍ਹ ਲਈ, ਤੇ ਆਪਣਾ ਪਲੇਨ ਰੈਡੀ ਸੀ। ਤੇ ਇੱਧਰ ਇੱਕ ਭਰਾ ਹੈਗਾ ਜਿਹੜਾ ਉਹ ਕਹਿ ਦਈਏ ਉਹ ਆ ਰਿਹਾ ਹੈਗਾ ਕਰਮਚਾਰੀ ਇਹਨਾਂ ਦਾ, ਤੇ ਉਹ ਕੁੱਪਾ ਜਿਹਾ ਰੱਖਿਆ ਉਹਨੇ, ਕੁੱਪੇ ਜਿਹਾ ਉਹ ਲੈ ਮਾਂ ਦੇ ਪੁੱਤ ਨੇ ਥੱਲੇ ਸੁੱਟਤਾ, ਤੇ ਆਪਾਂ ਕਿਹਾ ਵੀ ਹੁਣ ਉਹ ਤੋਂ ਸੈੱਟ ਨਹੀਂ ਆਇਆ, ਤੇ ਆਪਾਂ ਫਿਰ ਹੰਗਰੀ ਤੋਂ ਉਡਾਰੀ ਭਰਨ ਦੀ ਤਿਆਰੀ ਕਰ ਲਈ। ਆਪਣੇ ਵਾਲਾ ਜਹਾਜ਼ ਵੀ ਰਨਵੇ 'ਤੇ ਤੁਰ ਪਿਆ ਤੇ ਆਪਾਂ ਵੀ ਇਹ ਦੇਖ ਰਹੇ ਹਾਂ, ਤੇ ਥੱਲੇ ਬਿੰਦੀਆਂ ਜਿਹੀਆਂ ਲੱਗੀਆਂ ਹੋਈਆਂ ਜਾਂ ਸੜਕਾਂ ਦੇ ਜਿਹੜੇ ਨਿਸ਼ਾਨ ਜਿਹੇ ਲੱਗੇ ਆ, ਉਹਨਾਂ ਨੂੰ ਕ੍ਰੋਸ ਕਰ ਰਿਹਾ। ਤੇ ਇੱਧਰਲੀ ਸਾਈਡ ਆਪਾਂ ਜਿਹੜੇ ਇਹਦੇ ਫਰਜੇ ਦੇਖ ਰਹੇ ਹਾਂ, ਸਿੱਧੇ ਆ ਪੂਰੇ ਹਜੇ। ਇਹ ਜਦੋਂ ਮੁੜਦਾ ਮੁੜਦਾ ਜਾਂ ਉਹ ਟੇਢੇ ਮੇਢੇ ਕਰਦੇ ਹੋਣਗੇ। ਤੇ ਆਹ ਜਿਹੜਾ ਉੱਤਰਲਾ ਮੇਰੇ ਇਹਦੇ ਉੱਪਰ ਹਰੇਕ ਬੰਦੇ ਦੀ ਨਿਗਾਹ ਪੈਂਦੀ ਹੋਊਗੀ ਜਿਹੜਾ ਇੱਧਰਲੀ ਸਾਈਡ ਬੈਠਦਾ ਹੋਊਗਾ। ਜਿਹੜਾ ਉੱਪਰਲਾ ਢਾਪਾ ਜਿਹਾ ਜਦੋਂ ਚੱਕਿਆ ਜਾਂਦਾ ਢੱਕਣ ਜਿਹਾ, ਉਹਦੇ ਥੱਲੇ ਤਾਰਾਂ ਜਿਹੀਆਂ ਬੜੀਆਂ ਦਿਖਦੀਆਂ ਹੁੰਦੀਆਂ। ਇਹ ਮੈਨੂੰ ਬਹੁਤ ਐਂ ਲੱਗਿਆ ਵੀ ਇਹ ਚੀਜ਼ ਕੀ ਹੋਊਗੀ ਜਿਹੜੀ ਇੰਨੀ ਮਤਲਬ ਸਮੂਥਲੀ ਮੁੜ ਜਾਂਦਾ ਜਾਂ ਹੈ ਨਾ ਨਾਰਮਲ ਜਿਹਾ। ਇੱਧਰੋਂ ਸੂਰਜ ਦੀ ਟਿੱਕੀ ਵੀ ਨਿਕਲ ਚੁੱਕੀ ਆ ਤੇ ਫਿਰ ਆਪਾਂ ਉਡਾਰੀ ਭਰ ਦਿੱਤੀ ਆ। ਸਵੇਰ ਦਾ ਟਾਈਮ ਸੀ ਸੱਤ ਅੱਠ ਵਜੇ, ਤੇ ਆਪਾਂ ਇਟਲੀ ਨੂੰ, ਰੋਮ ਸ਼ਹਿਰ ਨੂੰ ਆਪਾਂ ਉਡਾਰੀ ਭਰਤੀ। ਲਓ ਜੀ, ਬੱਦਲਾਂ ਵਿੱਚ ਪਹੁੰਚ ਚੁੱਕੇ ਹਾਂ ਤੇ ਆਪਾਂ ਇੱਥੋਂ ਉਡਾਰੀ ਭਰੀ ਹੋਈ ਰੋਮ ਨੂੰ ਜਾ ਰਹੇ ਹਾਂ, ਤੇ ਹਜ਼ਾਰਾਂ ਕਿਲੋਮੀਟਰ ਤੇ ਘੱਟੋ ਘੱਟ ਦੋ ਤੋਂ ਦੋ ਸੌ ਤਿੰਨ ਸੌ ਮੀਲਸ, ਜਿਹੜੇ ਮੀਲਸ ਕਹਿੰਦੇ ਆ, ਉਹ ਤੈਅ ਕਰ ਲਏ ਸੀਗੇ, ਤੇ ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ ਕਰਦੇ ਕਰਦੇ ਘੱਟੋ ਘੱਟ ਸਾਢੇ ਪੰਜ ਸੌ ਮੀਲ ਆਪਾਂ ਤੈਅ ਕਰਕੇ ਸਮੁੰਦਰ ਰਾਹੀਂ ਆਪਾਂ ਬੱਦਲਾਂ 'ਚ ਦਾਖਲ ਹੋ ਗਏ। ਆ ਲਓ ਜੀ, ਜਹਾਜ਼ ਆਪਣਾ ਡਕਡੋਲੇ ਜੇ ਖਾਂਦਾ ਹੋਇਆ ਪੂਰਾ ਸਮੂਥ ਹੋ ਗਿਆ ਤੇ ਥੱਲੇ ਧਰਤੀ ਪੂਰੀ ਵਧੀਆ ਦਿਖ ਰਹੀ ਆ। ਤੇ ਜ਼ੂਮ ਕਰਕੇ ਦੇਖਿਆ ਤੇ ਆਪਾਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਸ਼ਹਿਰ ਕਿਵੇਂ ਦਿਖਦੇ ਆ, ਜਿਵੇਂ ਆਪਣੇ ਨਕਸ਼ੇ ਤੇ ਹੁੰਦੇ ਆ ਉਸ ਤਰ੍ਹਾਂ ਦੇ ਦਿਖਾਈ ਦੇ ਰਹੇ ਸੀ। ਤੇ ਲਓ ਜੀ, ਆਪਾਂ ਇਟਲੀ ਸ਼ਹਿਰ ਦੇ ਵਿੱਚ ਦਾਖਲ ਹੋ ਗਏ, ਆ ਗਏ ਆਪਾਂ, ਲੈਂਡ ਹੋ ਗਏ, ਕਿਉਂਕਿ ਇੱਥੇ ਦਾ ਫੋਟੋ ਵਗੈਰਾ ਖਿੱਚਣ ਦਾ ਟਾਈਮ ਨਹੀਂ ਮਿਲਿਆ। ਆਪਾਂ ਆਪਦੇ ਏਅਰਪੋਰਟ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਦੇ ਵਿੱਚ। ਲਓ ਜੀ, ਆਪਾਂ ਇੱਧਰਲੀ ਸਾਈਡ ਨੂੰ ਤੁਰੇ ਜਾ ਰਹੇ ਹਾਂ ਤੇ ਬਹੁਤ ਸਾਰੇ ਲੋਕ ਦਿਖਾਈ ਦੇ ਰਹੇ ਆ ਇੱਥੇ। ਇੱਕ ਗੱਲ ਆ ਵੀ ਇਹਨਾਂ ਦਾ ਏਅਰਪੋਰਟ ਬਹੁਤ ਭਰਿਆ ਹੁੰਦਾ, ਕਿਉਂਕਿ ਕੈਨੇਡਾ ਦੀਆਂ ਫਲਾਈਟਾਂ ਵੀ ਜ਼ਿਆਦਾ ਇੱਥੇ ਸਟੇਅ ਕਰਦੀਆਂ। ਏਅਰਪੋਰਟ ਵੀ ਸੋਹਣਾ ਤੇ ਹੈ ਵਧੀਆ ਬਣਿਆ ਹੋਇਆ। ਡੋਮੈਸਟਿਕ ਫਲਾਈਟਾਂ ਇੱਥੇ ਬਹੁਤ ਹੁੰਦੀਆਂ ਇੱਕ ਹੈ ਨਾ, ਅਤੇ ਬਹੁਤ ਸਾਰਾ ਸਾਰੇ ਜਿਹੜੇ ਦੇਸ਼ ਆ ਜਿਹੜੇ ਉਹ ਡੋਮੈਸਟਿਕ ਫਲਾਈਟਾਂ ਇੱਥੇ ਉਤਾਰਦੇ ਆ, ਭਾਵੇਂ ਚੌਵੀ ਪੱਚੀ ਆਪਦੇ ਯੂਰਪ ਦੇ ਦੇਸ਼ ਆ। ਆਪਾਂ ਇੱਧਰ ਤੁਹਾਨੂੰ ਜਹਾਜ਼ ਦਿਖਾਉਣ ਲੱਗ ਗਏ ਵੀ ਇੱਧਰਲੇ ਪਾਸੇ ਵੀ ਜਹਾਜ਼ ਖੜ੍ਹਾ, ਉਹ ਦੇਖੋ ਵੀ ਰੰਗ ਬਰੰਗਾ, ਉਹ ਨੀਲਾ ਜਿਹਾ ਖੜ੍ਹਾ ਅਤੇ ਇੱਧਰਲੇ ਪਾਸੇ ਨੀਲਾ ਚਿੱਟਾ ਜਿਹਾ ਖੜ੍ਹਾ, ਅਤੇ ਕਿੰਨੀਆਂ ਗੱਡੀਆਂ ਗੁੱਡੀਆਂ ਜਿਹੀਆਂ ਖੜ੍ਹੀਆਂ। ਅਤੇ ਆਹ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾ ਰਹੇ ਸੀ। ਆਹ ਜਿਹੜੀ ਸਾਹਮਣੇ ਚੀਜ਼ ਦਿਖ ਰਹੀ ਸੀ ਸ਼ੀਸ਼ਿਆਂ ਵਾਲੀ, ਮੈਂ ਬਾਹਲਾ ਘੁਮਾਇਆ ਨਹੀਂ, ਇਹ ਚੀਜ਼ ਸੀਗੀ ਸਿਗਰਟਾਂ ਪੀਣ ਵਾਲੀ, ਇਹਦੇ ਵਿੱਚ ਸਿਗਰਟਾਂ ਪੀਂਦੇ ਆ ਇਹ। ਅਤੇ ਆਹ ਲਓ ਜੀ, ਇੱਧਰਲੀ ਸਾਈਡ ਆ ਤੁਹਾਨੂੰ ਦਿਖਾ ਰਹੇ ਸੀ ਰੋਮ ਸ਼ਹਿਰ ਦਾ ਜਿਹੜਾ ਇੱਕ ਮੇਨ ਪੁਆਇੰਟ ਆ, ਜਿੱਥੇ ਤੁਸੀਂ ਅੱਜ ਤੱਕ ਨਕਸ਼ਿਆਂ ਦੇ ਵਿੱਚ ਜਾਂ ਕਹਿ ਦਈਏ ਵੀ ਅੱਜ ਤੱਕ ਫੋਟੋਆਂ ਦੇ ਵਿੱਚ ਦੇਖਿਆ ਹੋਊ। ਆਪਾਂ ਤੁਹਾਨੂੰ ਇਹ ਰੂਬਰੂ ਦਿਖਾਵਾਂਗੇ। ਇਹ ਜਿਹੜੀ ਜਗ੍ਹਾ ਆ ਗਈ, ਇਹ ਇੱਕ ਚਰਚ ਆ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਵਿਸਤਾਰ ਪੂਰਵਕ ਦੱਸਾਂਗੇ। ਇੱਧਰ ਆਪਾਂ ਦੇਖਣ ਲੱਗ ਗਏ ਵੀ ਇੱਧਰ ਕਿਹੜੀਆਂ ਕਿਹੜੀਆਂ ਫਲੈਟਾਂ ਲੈ ਚੁੱਕੀਆਂ। ਲਓ ਵੀ ਇੱਧਰ ਨੂੰ ਆਪਾਂ ਤੁਰ ਪਏ। ਆਹ ਇੱਕ ਜਗ੍ਹਾ ਜਿਹੜਾ ਇਹਨਾਂ ਦਾ ਸ਼ਹਿਰ ਸੀ ਪੁਰਾਤਨ, ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਆ ਵੀ ਇੱਥੇ ਰੋਮ ਸ਼ਹਿਰ ਦੇ ਵਿੱਚ ਪੁਰਾਤਨ ਸ਼ਹਿਰ ਸੀ ਤੇ ਇੱਥੇ ਮੂਰਤੀਆਂ, ਸਟੈਚੂ ਵਗੈਰਾ ਬਹੁਤ ਸਾਰੇ ਪਏ ਹੋਏ ਆ ਪੁਰਾਣੇ। ਇੱਧਰ ਜਹਾਜ਼ ਬਹੁਤ ਅੰਤਾਂ ਦੇ ਲੱਗੇ ਹੋਏ ਆ। ਲਓ ਜੀ, ਆਪਾਂ ਟੈਚੀ ਚੱਕ ਲਿਆ ਤੇ ਆਪਣੇ ਹੱਥ ਟੈਚੀ ਆ ਗਿਆ ਤੇ ਆਪਾਂ ਹੁਣ ਰੋਮ ਵੱਲ ਨੂੰ ਚਾਲੇ ਪਾਉਣ ਲੱਗੇ ਆ। ਤੇ ਆਹ ਤੁਸੀਂ ਦੇਖ ਰਹੇ ਹੋ ਜਿਹਦੇ ਉੱਤੋਂ ਦੀ ਆਪਾਂ ਟੈਚੀ ਚੱਕਦੇ ਹੁੰਦੇ ਆ, ਜਿਹੜਾ ਜਿਹੜਾ ਕਹਿ ਦਈਏ ਵੀ ਟੈਚੀ ਰੱਖਣ ਵਾਲੀ ਜਗ੍ਹਾ ਜੀ ਹੁੰਦੀ ਹੈ ਇਹਨਾਂ ਦੀ, ਉਹ ਸੀ ਆਪਾਂ ਫਿਰ। ਦੋਸਤੋ, ਆਪਾਂ ਸਫ਼ਰ ਤੈਅ ਕੀਤਾ Hungary ਤੋਂ ਇਟਲੀ ਦਾ ਤੇ ਯੂਰਪ ਯੂਨੀਅਨ ਦੇ ਇਹ ਦੋਨੇ ਦੇਸ਼ ਆ। ਤੇ ਆਪ ਇਟਲੀ ਦੇ ਵਿੱਚ ਰੋਮ ਸ਼ਹਿਰ ਦੇ ਵਿੱਚ ਏਅਰਪੋਰਟ ਤੇ ਆਏ ਸੀ। ਆ ਤੁਸੀਂ ਦੇਖ ਰਹੇ ਹੋ ਉੱਪਰ ਜਿਹੜਾ ਝਰਨਾ ਬਣਿਆ ਹੋਇਆ ਏਅਰਪੋਰਟ ਦੇ ਉੱਪਰਲੀ ਸਾਈਡ ਤੇ। ਤੇ ਆਪਾਂ ਇੱਥੋਂ ਦਾ ਸਫ਼ਰ ਤੈਅ ਕਰਾਂਗੇ, ਰੋਮ ਦੇ ਹੋਰ ਬਹੁਤ ਸਾਰੇ ਬਲੌਗ ਤੁਹਾਡੇ ਨਾਲ ਸਾਂਝੇ ਕਰਾਂਗੇ। ਜੇ ਤੁਸੀਂ ਸਾਡੇ ਬਲੌਗ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੱਗੀ ਖਾਈ ਵਾਲੇ ਦੇ ਨਾਂ ਤੇ, YouTube channel ਤੇ, Facebook ਤੇ। ਤੇ ਆਪਾਂ ਹਮੇਸ਼ਾ ਤੁਹਾਡੇ ਨਾਲ ਹਾਜ਼ਰ ਰਹਾਂਗੇ ਵਧੀਆ ਤੋਂ ਵਧੀਆ ਬਲੌਗ ਲੈ ਕੇ।
ਤੋਂ ਆਖਿਰ ਦੇ ਵਿੱਚ ਪਹੁੰਚ ਚੁੱਕੇ ਹਾਂ ਆਪਾਂ ਟਰ ਰੋਮਾ ਦੇ ਵਿੱਚ। ਬੈਕ ਸਾਈਡ ਆ ਦੇਖ ਰਹੇ ਹਾਂ, ਏਅਰਪੋਰਟ ਤੋਂ ਬਾਹਰ ਆ ਗਏ ਆਪਾਂ।
ਤੇ ਇਸ ਤੋਂ ਬਾਅਦ ਆਪਾਂ ਬਲੌਗਿੰਗ ਸ਼ੁਰੂ ਕਰਾਂਗੇ ਜਿਹੜੇ ਰੋਮ ਦੀ, ਇਟਲੀ ਦੇ ਰੋਮ ਸ਼ਹਿਰ ਦੀ, ਠੀਕ ਹੈ। ਤੇ ਕੁਝ ਕੁ ਮਿੰਟਾਂ ਤੱਕ ਆਪਾਂ ਲਵਾਂਗੇ ਟੈਕਸੀ ਤੇ ਰੋਮ 'ਚ ਜਾਵਾਂਗੇ, ਤੁਹਾਨੂੰ ਉਹ ਵੀ ਬਲੌਗ ਦਿਖਾਵਾਂਗੇ ਸਾਰੇ। ਚੰਗਾ ਜੀ, ਸਤਿ ਸ਼੍ਰੀ ਅਕਾਲ।